ਕਿਸਾਨਾਂ ਲਈ ਆਈ ਖੁਸ਼ਖਬਰੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਵੱਡਾ ਐਲਾਨ ਕਰ ਦਿੱਤਾ, ਜਿਸ ਨਾਲ ਕਿਸਾਨਾਂ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ ਹੈ। ਅੱਜ ਕਿਸਾਨਾਂ ਨੂੰ ਲੈ ਕੇ PM Narendra modi ਦੁਆਰਾ ਮਨ ਕੀ ਬਾਤ ਦੁਆਰਾ ਲੋਕਾਂ ਨਾਲ ਗੱਲਬਾਤ ਕੀਤੀ ਗਈ, ਜਿਸ ਵਿੱਚ PM Narendra modi ਨੇ ਕਿਸਾਨਾਂ ਨੂੰ ਲੈ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਅਤੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਜੋ ਪਿਛਲੇ ਤਕਰੀਬਨ 2019 ਤੋਂ ਲੈ ਕੇ ਲਗਾਤਾਰ ਕਿਸਾਨਾਂ ਦੀ ਭਲਾਈ ਦੇ ਲਈ, ਕਿਸਾਨਾਂ ਦੀ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ pmkisansammannidhiyojana ਦੇ ਤਹਿਤ ਸਾਲ ਵਿੱਚ ਤਿੰਨ ਕਿਸ਼ਤਾਂ 2-2 ਹਜ਼ਾਰ ਦੀਆਂ ਜੋ ਭਾਰਤ ਸਰਕਾਰ ਵੱਲੋਂ ਕਿਸਾਨਾਂ ਦੇ ਖਾਤਿਆਂ ਵਿੱਚ ਭੇਜੀ ਜਾਂਦੀ ਏ, ਉਹਨਾਂ ਨੂੰ ਲੈ ਕੇ ਨਰਿੰਦਰ modi ਨੇ ਅੱਜ ਵੱਡਾ ਐਲਾਨ ਕਰ ਦਿੱਤਾ ਕਿ ਜੋ ਹੁਣ 19ਵੀਂ ਕਿਸ਼ਤ 2000 ਦੀ ਕਿਸਾਨਾਂ ਦੇ ਖਾਤੇ ਦੇ ਵਿੱਚ ਜਲਦੀ ਹੀ ਭੇਜ ਦਿੱਤੀ ਜਾਵੇਗੀ, ਜਿਸ ਨਾਲ ਕਿਸਾਨਾਂ ਦੀ ਆਰਥਿਕ ਹਾਲਤ ਵਿੱਚ ਸੁਧਾਰ ਆਵੇਗਾ। ਹਰ ਸਾਲ 6000 ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਵੱਖ-ਵੱਖ 4-4 ਮਹੀਨਿਆਂ ਬਾਅਦ ਕਿਸ਼ਤ ਭੇਜੀ ਜਾਂਦੀ ਏ, ਉਸ ਦੇ ਤਹਿਤ ਜੋ 19ਵੀਂ ਕਿਸ਼ਤ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਿੱਧੀ ਟਰਾਂਸਫਰ ਕੀਤੀ ਜਾ ਰਹੀ ਹੈ। ਨਰਿੰਦਰ modi ਨੇ ਇਹ ਐਲਾਨ ਕੀਤਾ ਕਿ ਜਨਵਰੀ ਦੇ ਲਾਸਟ ਹਫ਼ਤੇ ਵਿੱਚ ਕਿਸਾਨਾਂ ਦੇ ਖਾਤੇ ਵਿੱਚ ਸਿੱਧਾ 2000 ਰੁਪਏ 19ਵੀਂ ਕਿਸ਼ਤ ਟਰਾਂਸਫਰ ਕਰ ਦਿੱਤੀ ਜਾਵੇਗੀ, ਜਿਸ ਨਾਲ ਕਿਸਾਨਾਂ ਦੀ ਆਰਥਿਕ ਹਾਲਤ ਵਿੱਚ ਵੱਡਾ ਸੁਧਾਰ ਆਵੇਗਾ। ਨਰਿੰਦਰ modi ਨੇ ਇਹ ਵੀ ਐਲਾਨ ਕੀਤਾ ਹੈ ਕਿ ਜਿਨ੍ਹਾਂ ਕਿਸਾਨਾਂ ਦੇ 2-2 ਹਜ਼ਾਰ ਰੁਪਏ ਕਿਸ਼ਤ ਆਉਣੀ ਬੰਦ ਹੋ ਗਈ ਹੈ, ਉਹ ਆਪਣੀ KYC ਕਰਵਾ ਲੈਣ ਅਤੇ ਜਿਨ੍ਹਾਂ ਦੇ ਕਿਸੇ ਤਰ੍ਹਾਂ ਦੀ ਕੋਈ ਵੀ ਲੈਂਡ ਸੀਡਿੰਗ ਗਲਤ ਹੋ ਗਈ ਏ, ਨੋ ਹੋ ਗਈ ਏ, ਉਹ ਵੀ ਆਪਣੀ ਲੈਂਡ ਸੀਡਿੰਗ ਯੈਸ ਕਰਵਾ ਲੈਣ। ਜੇਕਰ ਫਿਰ ਵੀ ਉਹਨਾਂ ਦੇ ਖਾਤਿਆਂ ਵਿੱਚ 2000 ਰੁਪਏ ਕਿਸ਼ਤ ਨਹੀਂ ਆਉਂਦੀ ਤਾਂ ਉਹ ਆਪਣੇ ਖੇਤੀਬਾੜੀ ਦਫ਼ਤਰ ਨਾਲ ਸੰਪਰਕ ਕਰਨ, ਉੱਥੇ ਜਾ ਕੇ ਫਾਰਮ ਭਰਨ ਅਤੇ ਆਪਣੀ ਜੋ ਬਣਦੀ pmkisansammannidhiyojana ਦੇ ਤਹਿਤ ਕਿਸ਼ਤ ਲੈਣ ਵਾਲੇ ਬਣਨਗੇ। ਜੇਕਰ ਤੁਹਾਡੇ ਖੇਤੀਬਾੜੀ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਗੱਲਬਾਤ ਨਹੀਂ ਸੁਣਦਾ ਜਾਂ ਤੁਹਾਡੇ ਫਾਰਮ ਸਹੀ ਨਹੀਂ ਕਰਦਾ, ਤਾਂ ਤੁਸੀਂ ਆਪਣੀ ਤਹਿਸੀਲ ਦੇ ਤਹਿਸੀਲਦਾਰ ਜਾਂ DC ਤੱਕ ਆਪਣੇ ਫਾਰਮ ਭੇਜ ਦਿਓ ਅਤੇ ਉਹਨਾਂ ਨੂੰ ਇਸ ਫਾਰਮਾਂ ਨੂੰ ਸਹੀ ਕਰਨ ਲਈ ਬੇਨਤੀ ਕਰੋ ਅਤੇ ਉਹ ਜਲਦ ਤੋਂ ਜਲਦ ਇਹ ਕਾਰਵਾਈ ਕਰਕੇ ਤੁਹਾਡੇ ਲੈਂਡ ਸੀਡਿੰਗ ਨੂੰ ਯੈਸ ਕਰ ਦੇਣਗੇ ਅਤੇ ਆਉਣ ਵਾਲੀ ਕਿਸ਼ਤ ਤੁਹਾਡੇ ਜੋ ਪਿਛਲੀਆਂ ਕਿਸ਼ਤਾਂ ਰਹਿ ਗਈਆਂ ਹਨ, ਉਹ ਵੀ ਤੁਹਾਡੇ ਖਾਤੇ ਵਿੱਚ ਟਰਾਂਸਫਰ ਹੋ ਜਾਣਗੀਆਂ ਅਤੇ ਜੋ ਨਵੀਂ ਕਿਸ਼ਤ ਆਵੇਗੀ, ਉਹ ਵੀ ਤੁਹਾਡੇ ਖਾਤੇ ਵਿੱਚ ਲਗਾਤਾਰ ਆਉਂਦੀਆਂ ਹੀ ਰਹਿਣਗੀਆਂ। ਇਸ ਲਈ ਇਸ ਯੋਜਨਾ ਦਾ ਫਾਇਦਾ ਕਿਸਾਨਾਂ ਲਈ ਹੈ ਅਤੇ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਪਹੁੰਚ ਕੀਤੀ ਜਾਵੇ ਅਤੇ ਇਸ ਦਾ ਫਾਇਦਾ ਕਿਸਾਨ ਜ਼ਰੂਰ ਉਠਾਉਣ।